ਹਾਂਜੀ ਗਰੁੱਪ ਵਾਲਿਓ, ਅੱਜ ਗੜੇ ਤੋਂ ਬਾਜੀ ਉੜੀ ਸੀਗੀ ਜੀ ਭੱਲੇ ਗੜੇ ਦੀ, ਤੇ ਪਹਿਲੀ ਗਲੀ ਦਾ ਬੱਚਾ ਇਹਦਾ 2 ਵਜੇ ਬੈਠਾ ਜੀ ਜਿੱਤ ਕੇ, ਤੇ ਦਿਓ ਸਾਰੇ ਜਣੇ ਵਧਾਈਆਂ। ਤੇ ਨਾਲ ਮੇਰੇ ਵੀਰ ਦਾਰੀ ਗੜਾ, ਅੰਬੀ ਗੜਾ ਤੇ ਬਾਕੀ ਸੁੱਖਾ ਵਾ ਜੀ। ਲਓ ਜੀ, ਠੀਕ ਹੈ ਜੀ। ਹਾਂਜੀ, ਅੱਜ ਭੱਲਾ ਜਿੱਤ ਗਿਆ ਜੀ ਬਾਜੀ, ਤੇ ਪਹਿਲਾ ਕਬੂਤਰ ਭੱਲੇ ਦਾ 2 ਵਜੇ ਬੈਠਾ ਤੇ ਦੂਜਾ ਹਜੇ ਉਹ ਉੱਪਰ ਉੜਦਾ ਪਿਆ ਤੇ ਜੇ ਇਹਨੂੰ ਦਾਰੀ ਗੜਾ ਲਾ ਰਿਹਾ ਆ ਕੋਠੇ ਤੇ ਚੜ ਕੇ।
ਦਾਰੀ ਪਲਾਟ 'ਚ ਲਪਕਾ ਰਿਹਾ ਨੂੰ ਪਲਾਟ 'ਚ
ਤੇ ਭੱਲੇ ਨੂੰ ਦਿਓ ਤੁਸੀਂ ਮੁਬਾਰਕਾਂ ਬਹੁਤ ਜ਼ਿਆਦੀਆਂ। ਭੱਲੇ ਨੂੰ ਫੋਨ ਆ ਗਿਆ।
ਕੱਲੇ ਬੰਦੇ ਨੂੰ ਔਖਾ ਹੋ ਜਾਂਦਾ।
ਤੇ ਤੁਹਾਡਾ ਕੀ ਕਹਿਣਾ ਅੱਜ ਦੀ ਬਾਜੀ ਜਿੱਤੀ ਚ?
ਭੱਲੇ ਭਾਈ ਨੂੰ ਮੁਬਾਰਕਾਂ ਦਿੱਤੀਆਂ ਜੀ ਬ- ਬਾਜੀ ਜਿੱਤੀ ਦੀਆਂ।
ਹਾਂ।
ਦਾਰੀ ਭਰਾ ਨੇ ਕਬੂਤਰ ਸਾਂਭੇ ਸੀ ਭੱਲੇ ਦੇ, ਨਜ਼ਾਰਾ ਲਿਆਤਾ ਐਨ ਵਧੀਆ।
ਆ ਇੱਧਰ ਇੱਧਰ।
ਦੂਜਾ ਕਬੂਤਰ ਲਾਉਂਦੇ ਪਏ ਆ, ਆਉਂਦਾ ਨਹੀਂ ਪਿਆ ਹੈਗਾ, ਤਾਂ ਚੜ ਗਿਆ ਫੇਰ।
ਉਹ ਬਹਿ ਗਿਆ ਕਬੂਤਰ।
ਬਹਿ ਗਿਆ ਦੋ ਕਬੂਤਰ
ਆ ਫਿਰਦਾ।
ਆ ਤੇ ਪੈਂਦਾ ਹੁਣੇ ਆਪ ਹੀ ਆ ਕੇ ਬਹਿ ਜਾਣਾ ਯਾਰ
ਬੈਠਾ ਨਾ 21 ਦੇ ਬੈਠਾ ਨਾ।
21 ਦੇ ਵਿੱਚ ਮੈਂ ਪਾਸ
ਹਮ, ਦੂਜਾ ਕਬੂਤਰ ਹੀ ਬਹਿ ਗਿਆ ਭੱਲੇ ਦਾ।
ਇਹ ਗਲੀ ਦਾ
ਕਿਹਨੇ ਸਾਂਭਿਆ ਸੀ ਸਾਰੇ ਤੁਸੀਂ ਸਾਂਭੋ ਇਹਨੂੰ ਜੇ ਤੁਸੀਂ ਸਾਂਭਿਆ ਹੀ
ਅੰਬੀ ਆ
ਫੜ ਲਾ ਫੜ ਲਾ ਫੜ ਲਾ ਤੂੰ ਫੜ ਲਾ ਫੜ ਲਾ ਤੇਰੀ ਆ ਕਰਸ਼ੋ।
ਜਿਹਨੇ ਸਾਂਭਿਆ ਸੀ ਉਹ ਇਹ ਪੇ ਬੋਤੇ ਆ?
ਇਹ
ਇਹ ਪੇਤੀ ਆ
ਮੈਂ ਦੀ ਹਾਂ
ਇਹ ਇਹ ਧੀ ਆ
ਇਹ ਪੇ ਆ।
ਗੁੜ ਰਿਹਾ
ਕੱਲ ਦੂਏ ਪੈਣੇ ਬੋਤਲ ਤੇ ਆ।
ਬੋਤਲ ਵੀ ਇਹਦੇ ਇਹਦੀ ਧੀ ਪੋਤੇ ਆ
ਉਹ ਆਂਦੇ ਆ ਦੀ ਮੌਕੇ ਨਾਲ ਭਰੀ ਪਈ ਹੋਈ ਗੱਲ ਦੀ ਪਾਉਣੀ ਆ।
ਆ
ਇਹਦੇ ਇਹਦੀ ਇਹਦੀ ਇਹਦੇ ਪੋਤੇ ਆ ਉਹ।
ਮੋਰ ਕਿੱਥੇ ਲਾਈ ਉਹਨੇ?
ਮੋਰ ਕਿੱਥੇ ਆ ਮੋਰ ਤਾਂ ਲਾਈ
ਲਾਈ ਨਹੀਂ ਮੈਂ ਚੱਜ ਨਾਲ।
ਆ ਲੱਗੀ ਆ।
ਮੈਂ ਕਿਹਾ ਨੱਪ ਕੇ ਨੂੰ ਨੱਪ ਕੇ ਨਹੀਂ ਲਾਉਣ ਦੇਣੀ ਮੈਂ ਉਹਦੇ ਹੱਥ ਮੂੰਹ ਰੱਖ ਦੇ ਆਹੋ ਮੈਂ ਕਿਹਾ ਮੁੜ ਨੱਪ ਕੇ ਨਾ ਲਾਈ, ਮੈਂ ਉਹਦੇ ਰੱਖ ਦੇ।
ਹਾਂ ਉਹ ਟੱਪਦਾ ਹੈਗਾ ਉਧਰ ਨੂੰ ਨੱਪਣ ਨੂੰ। ਸੇਲ ਲਵਾਈ ਵੀ ਮੋੜ ਦਾ ਸਵੇਰੇ ਤੂੰ
ਬਹੁਤ ਫਿੱਕੀ ਆ ਦੀ ਮੋਰੀ ਨਹੀਂ ਲੱਗਦੀ ਸੀ
ਮੈਂ ਤਾਂ ਐਨ ਏਦਾਂ
ਐਦਾਂ ਠੋਕਿਆ ਨਾ।
ਯਾਰ ਚੱਲ ਕੋਈ ਨਹੀਂ, ਫਾਇਦਾ ਹੀ ਆ, ਫਾਇਦਾ ਹੀ ਆ, ਨਹੀਂ ਲੱਗੀ ਤਾਂ।
ਮੈਂ ਤਾਂ ਐਨ ਏਦਾਂ ਲਾਈ।
ਸ਼ਾਨ ਸ਼ਾਹੀ ਬੁਆ ਲੈ ਗਈ ਮੋਰਾ ਜੀ ਪਹਿਲਾਂ।
ਆਲੇ ਫੜੇ ਨੂੰ ਵੀ ਦੇਖ ਲੈ
ਇਹਨੂੰ ਪਾਣੇ ਬਾਹਰ ਚਲੋ ਚਲੋ ਸਟੋਰੀ ਪਈ ਡੇਗਦੇ ਕੋਈ ਜਾ ਕੇ ਹਾਂ ਦਿੱਤੀ ਤੈਨੂੰ ਮੈਂ।
ਫੜਾ ਇਹਨੂੰ ਫੜਾ ਉਹਨੂੰ।
ਹਾਂਜੀ ਗਰੁੱਪ ਵਾਲਿਓ, ਅੱਜ ਗੜੇ ਤੋਂ ਬਾਜੀ ਉੜੀ ਸੀਗੀ ਜੀ ਭੱਲੇ ਗੜੇ ਦੀ, ਤੇ ਪਹਿਲੀ ਗਲੀ ਦਾ ਬੱਚਾ ਇਹਦਾ 2 ਵਜੇ ਬੈਠਾ ਜੀ ਜਿੱਤ ਕੇ, ਤੇ ਦਿਓ ਸਾਰੇ ਜਣੇ ਵਧਾਈਆਂ। ਤੇ ਨਾਲ ਮੇਰੇ ਵੀਰ ਦਾਰੀ ਗੜਾ, ਅੰਬੀ ਗੜਾ ਤੇ ਬਾਕੀ ਸੁੱਖਾ ਵਾ ਜੀ। ਲਓ ਜੀ, ਠੀਕ ਹੈ ਜੀ।